ਫਲੈਗ ਮਾਰਚ ਦਾ ਜਿਹੜਾ ਪਰਪਸ ਹੈਗਾ ਸਰ, ਆਉਣ ਵਾਲੇ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਏਰੀਆ ਡੋਮੀਨੇਸ਼ਨ ਦੇ ਰਿਗਾਰਡਿੰਗ ਅਸੀਂ ਇਹ ਫਲੈਗ ਮਾਰਚ ਰੱਖਿਆ ਤੇ ਇਲੈਕਸ਼ਨ ਤਾਂ ਕਿ ਜਿਹੜਾ ਪੀਸਫੁਲ ਇਲੈਕਸ਼ਨ ਰਹੇ, ਫੇਅਰ ਇਲੈਕਸ਼ਨ ਰਹੇ।
ਸਰ, ਜਿਹੜੇ ਕੋਈ ਸੈਂਸਿਟਿਵ ਬੂਥ ਕੀਤੇ ਗਏ ਨੋਟ, ਸੈਂਸਿਟਿਵ ਬੂਥ?
ਨਹੀਂ, ਸਾਰੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਜਿੰਨੇ ਸੈਂਸਿਟਿਵ ਹੈ, ਹਾਈਪਰ ਸੈਂਸਿਟਿਵ ਜਿਹੜੇ ਬੂਥ ਹੈ, ਉਹਨਾਂ ਦੇ ਨੋਰਮਸ ਦੇ ਮੁਤਾਬਿਕ ਫੋਰਸ ਡਿਪਲੋਏ ਕੀਤੀ ਗਈ ਹੈ। ਜਿਹੜਾ ਮੇਨ ਪਰਪਸ ਜਿਹੜਾ ਹੈਗਾ ਕਿ ਇਲੈਕਸ਼ਨ ਜਿਹੜਾ ਫੇਅਰ ਮੈਨਰ ਮੇ ਇਲੈਕਸ਼ਨ ਹੋ ਸਕੇ।
ਕਿੰਨੀ ਕੁ ਫੋਰਸ ਹੈ, ਕਿਹੜੇ ਕਿਹੜੇ ਅਫਸਰ ਮੌਜੂਦ ਰਹਿਣਗੇ?
ਤਕਰੀਬਨ ਤਕਰੀਬਨ ਅਸੀਂ 3000 ਦੀ ਫੋਰਸ ਟੋਟਲ ਇਲੈਕਸ਼ਨ 'ਚ ਲੱਗੂਗੀ। ਸਾਡੇ ਟੋਟਲ 6 ਐਸਪੀ ਸਾਹਿਬਾਨ ਤੇ 18 ਡੀਐਸਪੀ ਸਾਹਿਬਾਨ, ਇਹ ਸਾਰੇ ਏਰੀਆ ਨੂੰ ਕਵਰ ਕਰਨਗੇ ਜ਼ੋਨ ਵਾਈਜ਼।
ਸਰ, ਜਿੱਥੇ ਕੋਈ ਹੁੜਦੰਗ ਹੁੰਦਾ, ਕੋਈ ਟੋਲ ਫ੍ਰੀ ਨੰਬਰ ਕੋਈ ਪੁਲਿਸ ਵੱਲੋਂ, ਕੋਈ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਸਰ?
ਨਹੀਂ, 112 ਤੇ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ ਐਂਡ ਇਹ ਇਨਸ਼ੋਰ ਕਰਾਵਾਂਗੇ 100% ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ। ਕੋਈ ਹੁੜਦੰਗਬਾਜ਼ੀ, ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਪੇਪਰ ਖੋਹਣ ਦੀ, ਘਨੌਰ ਦੀ ਗੱਲ ਕਰੀਏ, ਪੇਪਰ
ਉਹ ਸਾਰਿਆਂ ਤੇ ਜਿਹੜੇ ਨਹੀਂ, ਜਿਨ੍ਹਾਂ ਨੇ ਜੋ ਇਹੋ ਜਿਹੀ ਜੋ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਖਿਲਾਫ ਅਸੀਂ ਆਲਰੇਡੀ ਐਫਆਈਆਰ ਰਜਿਸਟਰਡ ਕਰ ਚੁੱਕੇ ਨੇ। ਤੇ ਮੈਂ ਇਹ ਫਿਰ ਵੀ ਤੁਹਾਡੇ ਥਰੂ ਇਹ ਕਲੀਅਰ ਕਰਨਾ ਚਾਹਾਂਗਾ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੀ ਜਾਊਗੀ। ਸਖਤ ਤੋਂ ਸਖਤ ਐਕਸ਼ਨ ਲਵਾਂਗੇ ਜਿਹੜਾ ਕੋਈ ਕਾਨੂੰਨ ਤੋੜੂਗਾ।
ਬੀਤੇ ਦਿਨ ਕੁਝ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ, ਪਟਿਆਲਾ ਪੁਲਿਸ ਨੂੰ ਘੇਰ ਵੀ ਰਹੀਆਂ ਨੇ, ਸਵਾਲ ਵੀ ਕਰ ਰਹੀਆਂ ਨੇ, ਤੇ ਕਿਸ ਤਰੀਕੇ ਨਾਲ ਵੇਖਿਆ ਜਾਵੇ, ਕਿਉਂਕਿ ਜਦੋਂ ਚੋਣ ਹੋਣੇ ਨੇ ਜਾਂ ਜਿਸ ਦਿਨ VOTING ਹੋਣੀ ਹੈ, ਤੇ ਵਿਸ਼ਵਾਸ ਕੀ ਰਹੇਗਾ ਜੋ ਪੰਜਾਬ ਪੁਲਿਸ ਦਵਾਈ?
ਨਹੀਂ ਨਹੀਂ, ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਹੈਗੀ ਹੈ।